ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rosai. ਤੇ ਅੱਜ ਆਪਾਂ ਬਣਾਵਾਂਗੇ ਮਸਾਲਾ ਨਿੰਬੂ ਅਚਾਰ, ਜਿਹੜਾ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲਜੀਜ਼ ਬਣ ਕੇ ਤਿਆਰ ਹੁੰਦਾ ਹੈ। ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ ਬਣਾਵਾਂਗੇ ਤੇ ਚਲੋ ਆਜੋ ਆਪਾਂ ਬਣਾਈਏ, ਸ਼ੁਰੂ ਕਰੀਏ। ਇੱਥੇ ਆਪਾਂ ਡੇਢ ਕਿਲੋ ਦੇ ਕਰੀਬ ਜਿਹੜੇ ਨਿੰਬੂ ਲੈ ਲਏ ਹੈਗੇ। ਇਹ ਮੈਂ ਕੋਈ ਤੋਲੇ ਨਹੀਂ ਹੈਗੇ, ਵੈਸੇ ਮੇਰਾ ਐਸਟੀਮੇਟ ਹੀ ਹੈਗਾ ਤੇ ਖੇਤੋਂ ਲਿਆਏ ਸੀ ਤਾਜ਼ੇ ਤਾਜ਼ੇ ਤੋੜ ਕੇ, ਤੇ ਮੈਂ ਕਿਹਾ ਚਲੋ ਅਚਾਰ ਬਣਾਉਣੇ ਹੈਗੇ। ਤੇ ਹੁਣ ਸਰਦੀ ਦਾ ਮੌਸਮ ਸ਼ੁਰੂ ਹੋ ਗਿਆ, ਤਾਂ ਕਰਕੇ ਜਿਹੜਾ ਸਕੰਜਵੀ ਵਗੈਰਾ ਤਾਂ ਨਹੀਂ ਬਣਦਾ ਹੈਗਾ ਗਾ, ਤੇ ਮੈਂ ਸੋਚਿਆ ਮੈਂ ਚਲੋ ਅਚਾਰ ਬਣਾ ਲਈਏ। ਤੇ ਨਿੰਬੂਆਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀਗਾ, ਧੋ ਕੇ ਸੁਕਾ ਲਿਆ। ਉਸ ਤੋਂ ਬਾਅਦ ਆਪਾਂ ਇਹਨਾਂ ਦੀਆਂ ਫਾੜੀਆਂ ਕੱਟ ਲਵਾਂਗੇ। ਫਾੜੀਆਂ ਤੁਸੀਂ ਇਸ ਤਰ੍ਹਾਂ ਦੋ ਭਾਗਾਂ ਦੇ ਵਿੱਚ ਵੀ ਕੱਟ ਸਕਦੇ ਹੋ ਤੇ ਚਾਰ ਫਾੜੀਆਂ ਵੀ ਜਿਹੜੀਆਂ ਕੱਟ ਸਕਦੇ ਹੋ, ਉਹ ਤੁਹਾਡੀ ਇੱਛਾ ਹੈਗੀ ਤੁਸੀਂ ਕਿਹੜੇ ਤਰੀਕੇ ਨਾਲ ਜਿਹੜਾ ਇਹ ਫਾੜੀ ਨੂੰ ਕੱਟਣਾ ਹੈਗਾ। ਮੈਂ ਇੱਥੇ ਜਿਹੜੇ ਕੋਈ ਜ਼ਿਆਦਾ ਵੱਡੇ ਨੇਗੇ ਉਹਨਾਂ ਦੀਆਂ ਚਾਰ ਫਾੜੀਆਂ ਕਰ ਲਈਆਂ ਨੇਗੀਆਂ, ਨਹੀਂ ਤਾਂ ਦੋ ਦੋ ਫਾੜੀਆਂ ਦੇ ਵਿੱਚ ਹੀ ਨਿੰਬੂਆਂ ਨੂੰ ਆਪਾਂ ਕੱਟ ਲਿਆ ਗਾ। ਅਤੇ ਇਹ ਨਿੰਬੂਆਂ ਨੂੰ ਆਪਾਂ ਸਾਰਿਆਂ ਨੂੰ ਕੱਟ ਲਵਾਂਗੇ ਅਤੇ ਬਹੁਤ ਹੀ ਜ਼ਿਆਦਾ ਮਸਾਲੇ ਵਾਲਾ ਵਧੀਆ ਟੇਸਟੀ ਨਮਕੀਨ ਜਿਹੜਾ ਇਹ ਅਚਾਰ ਆਪਣਾ ਬਣ ਕੇ ਤਿਆਰ ਹੋ ਜਾਂਦਾ, ਜਿਹਨੂੰ ਤੁਸੀਂ ਰੋਟੀ ਨਾਲ, ਪਰਾਂਠੇ ਨਾਲ, ਚੌਲਾਂ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋਗੇ। ਬਹੁਤ ਹੀ ਲਜ਼ੀਜ਼ ਹੈਗਾ ਗਾ ਜਿਹੜਾ ਇਹ ਅਚਾਰ ਬਣਾਉਣ ਦੇ ਵਿੱਚ ਟੇਸਟੀ, ਅਤੇ ਬਿਲਕੁਲ ਸਿੰਪਲ ਜਿਹਾ ਤਰੀਕਾ ਹੈਗਾ, ਕੋਈ ਜ਼ਿਆਦਾ ਮਿਹਨਤ ਵਾਲੀ ਗੱਲ ਨਹੀਂ ਹੈਗੀ ਗੀ। ਅਤੇ ਇੱਧਰ ਆਪਾਂ ਨਿੰਬੂ ਕੱਟਦੇ ਹਾਂ ਅਤੇ ਨਾਲ ਤੁਹਾਡੇ ਨਾਲ ਗੱਲਾਂ ਕਰਦੇ ਹੈਗੇ। ਅਤੇ ਅਚਾਰ ਆਪਾਂ ਕਈ ਤਰੀਕਿਆਂ ਨਾਲ ਬਣਾਉਂਦੇ ਹਾਂ। ਅੱਜ ਆਪਾਂ ਜਿਹੜਾ ਇਹ ਅਚਾਰ ਬਣਾਵਾਂਗੇ ਬਿਲਕੁਲ ਸੌਖੇ ਤਰੀਕੇ ਨਾਲ ਬਣਾਵਾਂਗੇ ਅਤੇ ਤੁਸੀਂ ਦੇਖੋਗੇ ਕਿ ਬਿਲਕੁਲ ਸੁੱਕਾ ਸੁੱਕਾ ਅਚਾਰ ਬਣੂਗਾ, ਜ਼ਿਆਦਾ ਕੋਈ ਇਹਦੇ ਵਿੱਚ ਜਿਵੇਂ ਰਸ ਵਗੈਰਾ ਹੈਗਾ ਜ਼ਿਆਦਾ ਨਹੀਂ ਤੁਹਾਨੂੰ ਦਿਖਾਈ ਦੇਊਗਾ। ਅਤੇ ਇੱਧਰ ਆਪਾਂ ਕੱਟਦੇ ਹਾਂ ਨਿੰਬੂ, ਅਤੇ ਬਾਕੀ ਹਰੇਕ ਬੰਦੇ ਦੀ ਜਿਹੜੀ ਅਚਾਰ ਬਣਾਉਣ ਦੀ ਤਕਨੀਕ ਹੈ ਉਹ ਵੱਖਰੀ ਵੱਖਰੀ ਹੈਗੀ, ਕੋਈ ਕਿਸ ਤਰ੍ਹਾਂ ਨਾਲ ਬਣਾਉਂਦਾ, ਕੋਈ ਕਿਸ ਤਰ੍ਹਾਂ ਨਾਲ ਬਣਾਉਂਦਾ ਹੈਗਾ। ਪਹਿਲਾਂ ਤਾਂ ਮੈਂ ਜਿਹੜਾ ਨਿੰਬੂ ਦਾ ਅਚਾਰ ਹੈਗਾ ਇਸ ਤਰ੍ਹਾਂ ਹੀ ਜਿਵੇਂ ਇਹਨੂੰ ਕੱਟਿਆ, ਕੱਟ ਕੇ ਲੂਣ ਮਿਰਚ ਪਾਇਆ, ਮਸਾਲਾ ਪਾਇਆ ਅਤੇ ਚਲੋ ਜੀ ਡੱਬੇ ਦੇ ਵਿੱਚ ਪਾ ਤਾ ਅਤੇ ਚਲੋ ਜੀ ਬਣ ਗਿਆ ਅਚਾਰ। ਬਹੁਤ ਸਵਾਦ ਬਣਦਾ ਉਵੇਂ ਵੀ ਅਚਾਰ, ਅਤੇ ਪਰ ਜਿਹੜਾ ਮਸਾਲਾ ਹੈਗਾ, ਮਸਾਲੇ ਦਾ ਟੇਸਟ ਉਹ ਨਾ ਜਿਹੜਾ ਨਿੰਬੂ ਦੇ ਵਿੱਚੋਂ ਜੂਸ ਨਿਕਲਦਾ ਹੈਗਾ ਉਹਦੇ ਵਿੱਚ ਹੀ ਮਿਲ ਜਾਂਦਾ ਅਤੇ ਫਿਰ ਮਸਾਲੇ ਦਾ ਸਵਾਦ ਨਹੀਂ ਆਉਂਦਾ ਸੀਗਾ ਇੰਨਾ ਜ਼ਿਆਦਾ। ਅਤੇ ਅੱਜ ਮੈਂ ਇਹਦੇ ਵਿੱਚੋਂ ਜਿਹੜਾ ਇੱਕ ਹੋਰ ਮਤਲਬ ਕਿ ਨਵੀਂ ਚੀਜ਼ ਐਡ ਕੀਤੀ ਹੈਗੀ, ਅਤੇ ਤਾਂ ਕਰਕੇ ਇਹ ਜਿਹੜਾ ਅਚਾਰ ਹੈਗਾ ਬਹੁਤ ਜ਼ਿਆਦਾ ਟੇਸਟੀ ਅਤੇ ਮਸਾਲੇ ਦਾ ਟੇਸਟ ਵੀ ਆਊਗਾ ਅਤੇ ਵਧੀਆ ਜਿਹੜਾ ਅਚਾਰ ਬਣ ਕੇ ਤਿਆਰ ਹੋਊਗਾ। ਅਤੇ ਇਹ ਸਰਦੀ ਦੇ ਵਿੱਚ ਜਿਹੜੇ ਨਿੰਬੂ ਹੈਗੇ ਇਹ ਬਹੁਤ ਹੀ ਵਧੀਆ ਨਿੰਬੂ ਆਉਂਦੇ ਨੇਗੇ, ਜਿਵੇਂ ਇਹਨਾਂ ਦਾ ਜਿਹੜਾ ਛਿਲਕਾ ਹੈਗਾ ਬਿਲਕੁਲ ਪਤਲਾ ਹੋ ਜਾਂਦਾ ਅਤੇ ਖਾਣ ਦੇ ਵਿੱਚ ਵੀ ਜੇ ਤੁਸੀਂ ਕੱਚੇ ਨਿੰਬੂ ਦਾ ਛਿਲਕਾ ਖਾਓਗੇ ਤਾਂ ਬਹੁਤ ਵਧੀਆ ਟੇਸਟੀ ਜਿਹੜਾ ਛਿਲਕਾ ਹੈਗਾ, ਬਿਲਕੁਲ ਵੀ ਕੜਵਾਪਨ ਨਹੀਂ ਹੈਗਾ ਨਿੰਬੂ ਦੇ ਛਿਲਕੇ ਦੇ ਵਿੱਚ। ਅਤੇ ਗੱਲਾਂ ਕਰਦੇ ਕਰਦੇ ਆਪਾਂ ਜਿਹੜੇ ਨਿੰਬੂ ਆ ਸਾਰੇ ਲਏ ਆ ਕੱਟ, ਅਤੇ ਹੁਣ ਆਪਾਂ ਇਹਨਾਂ ਦੇ ਉੱਪਰ ਕੀ ਕਰਨਾ ਹੈਗਾ, ਨੂਨ ਲਗਾ ਕੇ ਰੱਖਾਂਗੇ ਇਹਦੇ ਉੱਪਰ ਆਪਾਂ ਦੋ ਤਿੰਨ ਘੰਟੇ ਜਿਹੜਾ ਨਿੰਬੂ ਦੇ ਉੱਪਰ ਹੈ, ਤਾਂ ਕਿ ਜਿਹੜਾ ਐਕਸਟਰਾ ਜੂਸ ਹੈ ਨਿੰਬੂਆਂ ਦਾ ਉਹ ਨਿਕਲ ਜੂਗਾ। ਅਤੇ ਇੱਥੇ ਆਪਾਂ ਤਿੰਨ ਚਾਰ ਚਮਚੇ ਜਿਹੜੇ ਨੂਨ ਦੇ ਪਾ ਦੇਵਾਂਗੇ ਅਤੇ ਚੰਗੀ ਤਰ੍ਹਾਂ ਕਰ ਦੇਵਾਂਗੇ ਮਿਕਸ। ਅਤੇ ਇਹਨਾਂ ਨੂੰ ਜੇ ਤੁਸੀਂ ਧੁੱਪੇ ਰੱਖਣਾ ਤਾਂ ਧੁੱਪੇ ਵੀ ਰੱਖ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ ਗਾ, ਨਹੀਂ ਤਾਂ ਤੁਸੀਂ ਸਾਵੇਂ ਇਹਨਾਂ ਨੂੰ ਦੋ ਤਿੰਨ ਘੰਟੇ ਛੱਡ ਦਿਓ ਨੂਨ ਲਾ ਕੇ।
ਅਤੇ ਜਦ ਤੱਕ ਆਪਾਂ ਇਹ ਨੂਣ ਲਾ ਕੇ ਇਹਨਾਂ ਦਾ ਪਾਣੀ ਹੈ ਜਿਹੜਾ ਨਿਕਲਦਾ ਹੈਗਾ, ਉਦੋਂ ਤੱਕ ਆਪਾਂ ਇਹਨਾਂ ਨੂੰ ਸਾਈਡ 'ਤੇ ਰੱਖ ਦਿੰਦੇ ਹੈਗੇ। ਅਤੇ ਨਾਲ ਹੀ ਆਪਾਂ ਜਿਹੜਾ ਇੱਕ ਮਸਾਲਾ ਬਣਾਉਣਾ ਇਹਨਾਂ ਦੇ ਵਿੱਚ ਪਾਉਣ ਵਾਸਤੇ, ਅਤੇ ਉਹ ਮਸਾਲਾ ਆਪਾਂ ਜਿਹੜਾ ਹੈਗਾ ਤਿਆਰ ਕਰ ਲਾਂਗੇ। ਹੁਣ ਤੁਸੀਂ ਦੇਖ ਸਕਦੇ ਹੋ ਜਿਹੜਾ ਆਪਾਂ ਨੂਣ ਹੈ ਬਿਲਕੁਲ ਲਗਾਤਾ ਸਾਰਿਆਂ ਨਿੰਬੂਆਂ ਦੇ ਉੱਪਰ ਅਤੇ ਬਿਲਕੁਲ ਵੀ ਜਿਹੜਾ ਜੂਸ ਹੈਗਾ ਨਹੀਂ ਨਿਕਲਿਆ ਹੈਗਾ, ਅਤੇ ਇਹਨੂੰ ਆਪਾਂ ਛੱਡ ਦੇਵਾਂਗੇ ਸਾਈਡ 'ਤੇ। ਅਤੇ ਇੱਧਰ ਆਪਾਂ ਲੈ ਲਈਏ ਦੋ ਚਮਚੇ ਦੇ ਕਰੀਬ ਰਾਈ, ਸੌਂਫ, ਜਮੈਣ, ਜੀਰਾ ਅਤੇ ਇੱਕ ਚਮਚਾ ਜਿਹੜਾ ਕਾਲੀ ਮਿਰਚ ਦਾ ਲੈ ਲਿਆ, ਅਤੇ ਇਹਨਾਂ ਨੂੰ ਆਪਾਂ ਥੋੜ੍ਹਾ ਭੁੰਨ ਲਵਾਂਗੇ ਤਾਂ ਕਿ ਜਿਹੜੇ ਮਸਾਲੇ ਆ ਇਹਨਾਂ ਦੇ ਵਿੱਚ ਥੋੜ੍ਹੀ ਜਿਹੜੀ ਨਮੀ ਹੈਗੀ ਉਹ ਜਿਹੜੀ ਹੈਗੀ ਖਤਮ ਹੋ ਜਾਵੇ। ਮਸਾਲਿਆਂ ਦੀ ਜਿਹੜੀ ਇਹ ਨਮੀ ਆਪਾਂ ਖਤਮ ਕਰ ਦੇਵਾਂਗੇ, ਥੋੜ੍ਹਾ ਜਿਹਾ ਭੁੰਨ ਲਵਾਂਗੇ ਇਹਨਾਂ ਨੂੰ ਤਾਂ ਕਿ ਜਿਹੜਾ ਪੀਸਣ ਦੇ ਵਿੱਚ ਆਸਾਨੀ ਰਹੂਗੀ ਅਤੇ ਨਾਲੇ ਜਿਹੜਾ ਇਹਨਾਂ ਦਾ ਟੇਸਟ ਹੈ, ਖੁਸ਼ਬੂ ਹੈਗੀ, ਬਹੁਤ ਜ਼ਿਆਦਾ ਵਧੀਆ ਹੋਊਗੀ ਥੋੜ੍ਹਾ ਭੁੰਨਣ ਨਾਲ। ਅਤੇ ਇਹ ਆਪਾਂ ਗੈਸ ਹੈਗਾ ਹੁਣ ਜਿਹੜਾ ਬੰਦ ਕਰ ਦੇਵਾਂਗੇ, ਵਧੀਆ ਭੁੱਜ ਗਿਆ ਮਸਾਲੇ, ਅਤੇ ਇਹਨੂੰ ਆਪਾਂ ਹਿਲਾਉਂਦੇ ਚਲਾਉਂਦੇ ਰਹਾਂਗੇ ਤਾਂ ਕਿ ਜਿਹੜੇ ਮਸਾਲੇ ਆਪਣੇ ਜਲਣ ਨਾ। ਥੋੜ੍ਹਾ ਜਿਹਾ ਮਤਲਬ ਕਿ ਜਦੋਂ ਇਹ ਠੰਡੇ ਹੋ ਜਾਣਗੇ ਅਤੇ ਉਦੋਂ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਦੋ ਤਿੰਨ ਚਮਚੇ ਮੇਥੀ ਦੇ ਅਤੇ ਦੋ ਤਿੰਨ ਚਮਚੇ ਜਿਹੜੇ ਆਪਾਂ ਕਲੌਂਜੀ ਦੇ, ਇਹ ਵੀ ਆਪਾਂ ਐਡ ਕਰ ਦੇਵਾਂਗੇ ਅਤੇ ਇਹਨਾਂ ਨੂੰ ਵੀ ਆਪਾਂ ਮਿਕਸ ਕਰ ਲਵਾਂਗੇ। ਇਹਨਾਂ ਦੇ ਵਿੱਚ ਥੋੜ੍ਹਾ ਜਿਹਾ ਨਿੱਘਾ ਜਿਹਾ ਸੀਗਾ ਇਹ ਆਪਣਾ ਮਸਾਲਾ, ਤਾਂ ਇਹਨਾਂ ਦੀ ਵੀ ਜਿਹੜੀ ਨਮੀ ਹੈ ਖਤਮ ਹੋ ਜੂਗੀ ਹਲਕਾ ਜਿਹਾ। ਇਹਨਾਂ ਨੂੰ ਵੀ ਆਪਾਂ ਹਿਲਾ ਲਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਦਾ ਜਿਹੜਾ ਪੀਸ ਕੇ ਇਸ ਤਰ੍ਹਾਂ ਪਾਊਡਰ ਬਣਾ ਲਵਾਂਗੇ। ਜ਼ਿਆਦਾ ਪਾਊਡਰ ਵੀ ਨਹੀਂ, ਥੋੜ੍ਹਾ ਜਿਹਾ ਵਿੱਚ ਦਰਦਰਾ ਜਿਹਾ ਵੀ ਰਹਿ ਜਾਊਗਾ, ਕੋਈ ਚੱਕਰ ਨਹੀਂ। ਅਤੇ ਇੱਧਰ ਆਪਾਂ ਦੇਖੀਏ ਆਪਣੇ ਨਿੰਬੂ ਆ ਜਿਹੜੇ ਥੋੜ੍ਹਾ ਥੋੜ੍ਹਾ ਪਾਣੀ ਰਿਲੀਜ਼ ਕੀਤਾ ਹੈਗਾ ਇਹਨਾਂ ਨੇ, ਅਤੇ ਹੁਣ ਆਪਾਂ ਇਹਨਾਂ ਨੂੰ ਹੱਥਾਂ ਨਾਲ ਥੋੜ੍ਹਾ ਥੋੜ੍ਹਾ ਦਬਾ ਦੇਵਾਂਗੇ ਤਾਂ ਕਿ ਜਿਹੜਾ ਐਕਸਟਰਾ ਜੂਸ ਹੈਗਾ ਉਹ ਨਿਕਲ ਜਾਊਗਾ ਅਤੇ ਬਸ ਥੋੜ੍ਹਾ ਥੋੜ੍ਹਾ ਮਤਲਬ ਕਿ ਨੋਰਮਲ ਜੂਸ ਆ ਜਿਹੜਾ ਰਹਿ ਜਾਊਗਾ ਇਹਨਾਂ ਦੇ ਵਿੱਚ। ਹਲਕਾ ਹਲਕਾ ਦਬਾ ਕੇ ਆਪਾਂ ਇਹਨਾਂ ਨੂੰ ਸਾਈਡ 'ਤੇ ਰੱਖ ਲਵਾਂਗੇ ਅਤੇ ਇਹਨਾਂ ਦੇ ਵਿੱਚੋਂ ਜਿਹੜਾ ਐਕਸਟਰਾ ਜੂਸ ਹੈ ਉਹ ਕੱਢ ਦੇਵਾਂਗੇ। ਅਤੇ ਸਾਰੇ ਨਿੰਬੂ ਨੂੰ ਆਪਾਂ ਇਸ ਤਰ੍ਹਾਂ ਹੀ ਨਿਚੋੜ ਲਵਾਂਗੇ ਥੋੜ੍ਹਾ ਥੋੜ੍ਹਾ ਪੋਲੇ ਹੱਥਾਂ ਨਾਲ। ਅਤੇ ਇੱਧਰ ਜਿਹੜੇ ਆਪਾਂ ਸਾਰੇ ਨਿੰਬੂ ਹੈਗੇ ਨਿਚੋੜ ਲਏ ਹੈਗੇ, ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਾਫੀ ਸਾਰਾ ਜੂਸ ਹੈਗਾ ਨਿਕਲ ਗਿਆ, ਅਤੇ ਇਹਨੂੰ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋਗੇ ਤਾਂ ਕਿ ਸਕੰਜਵੀ ਤੁਸੀਂ ਜਿਹੜੀ ਬਣਾ ਸਕੋ ਇਹਦੀ। ਅਤੇ ਇੱਧਰ ਆਪਾਂ ਜਿਹੜੇ ਨਿੰਬੂ ਆ ਨਿਚੋੜ ਕੇ ਲੈ ਲਏ ਨੇ, ਸਾਰੇ ਨਿੰਬੂ ਨਿਚੋੜ ਲਏ, ਅਤੇ ਹੁਣ ਆਪਾਂ ਐਡ ਕਰ ਲਵਾਂਗੇ ਇਹਦੇ ਵਿੱਚ ਸੁੱਕੇ ਮਸਾਲੇ। ਸਭ ਤੋਂ ਪਹਿਲਾਂ ਦੋ ਚਮਚ ਆਪਾਂ ਇਹਦੇ ਵਿੱਚ ਹਲਦੀ ਪਾਊਡਰ ਐਡ ਕਰਤਾ ਅਤੇ ਤਿੰਨ ਚਾਰ ਪੰਜ ਚਮਚੇ ਇਹਦੇ ਵਿੱਚ, ਸੌਰੀ, ਦੋ ਚਮਚੇ ਇਹਦੇ ਵਿੱਚ ਆਪਾਂ ਨੇ ਲਾਲ ਮਿਰਚ ਪਾਊਡਰ ਐਡ ਕਰਤਾ ਅਤੇ ਚਾਰ ਪੰਜ ਚਮਚਾ ਜਿਹੜੇ ਆਪਾਂ ਨੂਣ ਦੇ ਐਡ ਕਰ ਦੇਵਾਂਗੇ। ਨੂਣ ਆਪਾਂ ਪਹਿਲਾਂ ਵੀ ਪਾਇਆ ਸੀਗਾ ਅਤੇ ਪਰ ਆਪਾਂ ਜਿਹੜਾ ਨਿੰਬੂ ਨਿਚੋੜੇ ਸੀਗੇ ਉਹਦੇ ਕਰਕੇ ਜਿਹੜਾ ਨੂਣ ਆਪਣਾ ਕਾਫੀ ਸਾਰਾ ਨਿਕਲ ਗਿਆ ਗਾ, ਤਾਂ ਆਪਾਂ ਇਹਦੇ ਵਿੱਚ ਐਡ ਕਰਤਾ ਨੂਣ। ਅਤੇ ਉਸ ਤੋਂ ਬਾਅਦ ਆਪਾਂ ਚੈੱਕ ਕਰਕੇ ਜਿਹੜਾ ਨੂਣ ਹੈ ਉਹ ਪਾ ਸਕਦੇ ਹਾਂ ਬਾਅਦ 'ਚ ਦੀ। ਅਤੇ ਜਿਹੜਾ ਪੀਸ ਕੇ ਮਸਾਲਾ ਰੱਖਿਆ ਹੋਇਆ ਹੈਗਾ ਉਹ ਵੀ ਆਪਾਂ ਐਡ ਕਰ ਦੇਵਾਂਗੇ ਅਤੇ ਇਹਨਾਂ ਸਾਰੇ ਨਿੰਬੂਆਂ ਨੂੰ ਆਪਾਂ ਕਰ ਲਵਾਂਗੇ ਮਿਕਸ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਤਾਂ ਕਿ ਜਿਹੜਾ ਮਸਾਲਾ ਸਾਰੀਆਂ ਫਾੜੀਆਂ ਦੇ ਉੱਪਰ ਲੱਗ ਜਾਵੇ।
ਅਦਰਵਾਈਜ਼ ਜੇ ਇਹਦੇ ਵਿੱਚੋਂ ਆਪਾਂ ਜਿਹੜਾ ਜੂਸ ਹੈਗਾ ਉਹ ਨਹੀਂ ਕੱਢਦੇ ਸੀਗੇ, ਤਾਂ ਜਿਹੜਾ ਆਪਣਾ ਮਸਾਲਾ ਹੈਗਾ ਉਹ ਫਾੜੀਆਂ ਦੇ ਉੱਪਰ ਨਹੀਂ ਚਿਪਕਦਾ ਸੀ, ਉਹ ਜਿਹੜਾ ਜੂਸ ਦੇ ਵਿੱਚ ਹੀ ਰਲ ਜਾਣਾ ਸੀਗਾ ਅਤੇ ਫਿਰ ਓਨਾ ਵਧੀਆ ਜਿਹੜਾ ਨਿੰਬੂ ਦੇ ਅਚਾਰ ਦਾ ਟੇਸਟ ਨਹੀਂ ਆਉਂਦਾ ਹੈਗਾ ਮਸਾਲੇ ਦਾ। ਤਾਂ ਕਰਕੇ ਆਪਾਂ ਜਿਹੜਾ ਐਕਸਟਰਾ ਜਿਹਾ ਜੂਸ ਹੈਗਾ ਉਹ ਕੱਢਤਾ ਸੀ ਅਤੇ ਉਹਨੂੰ ਤੁਸੀਂ ਸਕੰਜਵੀ ਬਣਾਉਣ ਦੇ ਵਿੱਚ ਹੈਗਾ ਜਿਹੜਾ ਯੂਜ਼ ਕਰ ਸਕਦੇ ਹੋ। ਉਹਨੂੰ ਸਾਣ ਕੇ ਅਤੇ ਜਿਹੜੇ ਬੀਜ ਆ ਉਹ ਅਲੱਗ ਕਰ ਦਿਓ ਅਤੇ ਉਸ ਤੋਂ ਬਾਅਦ ਉਹਨੂੰ ਸਟੋਰ ਕਰਕੇ ਤੁਸੀਂ ਕੱਚ ਦੇ ਬਰਤਨ ਦੇ ਵਿੱਚ ਰੱਖ ਸਕਦੇ ਹੋ। ਉਹਨੂੰ ਜਦੋਂ ਤੁਸੀਂ ਜੂਸ ਸਕੰਜਵੀ ਬਣਾਉਣੀ ਹੋਵੇ ਤਾਂ ਉਹਦੇ ਵਿੱਚ ਦੋ ਤਿੰਨ ਚਮਚੇ ਤੁਸੀਂ ਐਡ ਕਰ ਸਕਦੇ ਹੋ ਅਤੇ ਜਿਹੜਾ ਆਪਣਾ ਜੂਸ ਬਣ ਕੇ ਤਿਆਰ ਹੋ ਜਾਊਗਾ। ਅਤੇ ਇੱਧਰ ਜਿਹੜਾ ਮਸਾਲਾ ਸੀ ਸਾਰਾ ਤੁਸੀਂ ਦੇਖ ਸਕਦੇ ਹੋਗੇ ਫਾੜੀਆਂ ਦੇ ਉੱਪਰ ਵਧੀਆ ਲੱਗ ਗਿਆ ਗਾ। ਅਤੇ ਵੈਸੇ ਤਾਂ ਇਹਦੇ ਵਿੱਚ ਸਰ੍ਹੋਂ ਦੇ ਤੇਲ ਦੀ ਜ਼ਰੂਰਤ ਨਹੀਂ ਹੁੰਦੀ, ਅਦਰਵਾਈਜ਼ ਤੁਸੀਂ ਸਰ੍ਹੋਂ ਦਾ ਤੇਲ ਪਾਉਣਾ ਚਾਹੋ ਤਾਂ ਇਹਦੇ ਵਿੱਚ ਤੁਸੀਂ ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹੋਗੇ। ਅਤੇ ਉਸ ਤੋਂ ਬਾਅਦ ਜਿਹੜਾ ਸਾਰਾ ਅਚਾਰ ਸੀ, ਫਾੜੀਆਂ ਸੀਗੀਆਂ, ਉਹ ਆਪਾਂ ਇੱਕ ਬਰਤਨ ਦੇ ਵਿੱਚ ਪਾ ਲਈਆਂ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਿਹੜਾ ਮਸਾਲਾ ਫਾੜੀਆਂ ਦੇ ਉੱਪਰ ਲੱਗ ਚੁੱਕਿਆ ਹੈਗਾ। ਅਤੇ ਇਹ ਜਿਹੜਾ ਅਚਾਰ ਆਪਣਾ ਮਸਾਲਾ ਨਿੰਬੂ ਬਣ ਕੇ ਬਿਲਕੁਲ ਤਿਆਰ ਹੈ। ਇਹਨੂੰ ਦੋ ਤਿੰਨ ਦਿਨ ਬਾਅਦ ਤੁਸੀਂ ਖਾ ਸਕਦੇ ਹੋਗੇ। ਅਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ।